ਮੈਂ ਆਪ ਜੀ ਨੂੰ ਸੁਣਾਉਣ ਲੱਗਿਆ ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਆਮਦ। ਗੁਰਸਿੱਖ ਪਿਆਰਿਓ, ਪੰਡਤ ਜੀ ਕਹਿੰਦੇ ਨੇ ਕਿ ਮੈਂ ਕੀ ਕਰਾਂ ਮਹਿਤਾ ਸਾਹਿਬ, ਮੈਂ ਜਦ ਇੱਕ ਇੱਕ ਅੱਖਰ ਚੁਣਦਾ ਹਾਂ ਤੇ ਸਿਰਫ ਚਾਰ ਅੱਖਰ ਆਂਦੇ ਨੇ, ਦੋ ਨੂਨ, ਇੱਕ ਅਲਿਫ, ਇੱਕ ਕਾਫ। ਔਰ ਜੇ ਅਗਰ ਮੈਂ ਇਹਨਾਂ ਦੀ ਜੁਗਤ ਕਰਦਾ ਹਾਂ ਤਾਂ ਜੁਗਤ ਬਣਦੀ ਹੈ ਨਾਨਕ। ਕਮਾਲ ਦੀ ਗੱਲ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਪਵਿੱਤਰ ਨਾਂ ਹੈ, ਉਹ ਕੋਸ਼ ਤੋਂ ਬਾਹਰ। ਆਪ ਜੀ ਦਾ ਜਿਹੜਾ ਨਾਂ ਹੈ, ਉਹ ਇਲਮ ਤੋਂ ਬਾਹਰ। ਆਪ ਜੀ ਦਾ ਜਿਹੜਾ ਨਾਂ ਹੈ, ਉਹ ਸਾਰੀਆਂ ਚੀਜ਼ਾਂ ਤੋਂ ਬਾਹਰ ਹੈ, ਜ਼ਬਾਨ ਤੋਂ ਬਾਹਰ ਹੈ, ਬਿਆਨ ਤੋਂ ਬਾਹਰ ਹੈ, ਕੋਸ਼ ਤੋਂ ਬਾਹਰ ਹੈ, ਲੁਗਤ ਤੋਂ ਬਾਹਰ ਹੈ, ਡਿਕਸ਼ਨਰੀ ਤੋਂ ਬਾਹਰ ਹੈ। ਜਿਸ ਨੂੰ ਭਾਸ਼ਾਵਾਂ ਔਰ ਵੈਦ ਨਾ ਪਹਿਚਾਨ ਸਕੇ, ਆਪਾਂ ਉਸ ਨੂੰ ਇਹੀ ਕਹਾਂਗੇ, ਸਾਨੂੰ ਲੱਗਦਾ ਹੈ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ ਹੈ। ਯਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਆਮਦ ਐਦਾਂ ਹੈ ਕਿ ਜਿਵੇਂ ਨਾਨਕ ਸਾਹਿਬ ਦੇ ਰੂਪ ਵਿੱਚ ਅਕਾਲ ਪੁਰਖ ਦੀ ਆਮਦ ਹੋਈ ਹੋਵੇ।